ਅੱਜ ਅਸੀਂ ਕੱਪੜਿਆਂ ਦਾ ਉਦਘਾਟਨ ਕੀਤਾ ਹੈ ਸਰਦੀਆਂ ਦਾ। ਮੈਂ ਇਹ ਕਹਿਣਾ ਚਾਹਾਂਗੀ ਅੱਜ ਬਟਾਲੇ ਵਾਲਿਆਂ ਨੂੰ, ਸ- ਅਸੀਂ ਅੱਜ ਸਹਾਰਾ ਕਲੱਬ ਆਏ ਹਾਂ। ਇੱਥੇ ਮਤਲਬ ਸਾਰੇ ਆਪਣੇ ਘਰਾਂ ਚੋਂ ਗਰਮ ਕੱਪੜਾ, ਸਰਦੀਆਂ ਦਾ, ਗਰਮੀਆਂ ਦਾ ਜਿੰਨਾ ਕੱਪੜਾ ਹੈ, ਸਾਨੂੰ ਇੱਥੇ ਦੇਣਾ ਚਾਹੀਦਾ ਹੈ ਔਰ ਸਾਰੇ ਗਰੀਬਾਂ ਦੀ ਦੇਖੋ ਕਿੰਨੀ ਹੈਲਪ ਹੋ ਰਹੀ ਹੈ ਇੱਥੇ। ਮੇਰੀ ਇੱਕੋ ਹੀ ਇਹ ਗੁਜ਼ਾਰਿਸ਼ ਹੈ ਇੱਥੇ ਕਿ ਸਾਰੇ ਬਟਾਲੇ ਵਾਸੀਆਂ ਨੂੰ ਕਿ ਆਪਣੇ ਜਿੰਨੇ ਵੀ ਘਰ ਦੇ ਵਿੱਚ ਇੰਨਾ ਕੱਪੜਾ ਹੁੰਦਾ ਸਾਡੇ ਕੋਲ, ਤੇ ਉਹ ਇੱਥੇ ਆ ਕੇ ਮਤਲਬ ਜਿਹੜਾ ਵੇਸਟ ਕੱਪੜਾ ਹੈ, ਤੁਸੀਂ ਅੱਛਾ ਕੱਪੜਾ ਹੈ, ਪ੍ਰੈਸ ਕਰਕੇ, ਧੋ ਕੇ, ਲਿਫਾਫਿਆਂ 'ਚ ਪਾ ਕੇ ਇੱਥੇ ਦਵੋ। ਬਹੁਤ ਹੈਲਪ ਕਰ ਰਹੇ ਹਾਂ ਗਰੀਬਾਂ ਦੀ ਸਹਾਰਾ ਕਲੱਬ ਵਾਲੇ। ਪਲੀਜ਼, ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ कि इतना घरों में कपड़ा होता है, वो यहाँ आके दिया जाए।
ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਹਾਰਾ ਕਲੱਬ ਇਹ ਗਰਮ ਕੱਪੜਿਆਂ ਦੇ ਸਟੋਰ ਦਾ ਉਦਘਾਟਨ ਜਿਹੜਾ ਉਹ ਵੱਖ-ਵੱਖ ਸ਼ਖਸੀਅਤਾਂ ਨੂੰ ਬੁਲਾ ਕੇ ਕਰਾਉਂਦਾ ਜੀ। ਅੱਜ ਨੀਤੂ ਅਗਰਵਾਲ ਜੀ, ਵਾਈਫ ਆਫ ਅਨਿਲ ਅਗਰਵਾਲ ਜੀ ਦੇ ਜਿਹੜੇ ਘਰ ਵਾਲੇ ਨੇ ਜੀ, ਉਹਨਾਂ ਨੇ ਸਰਦੀਆਂ ਦੇ ਕੱਪੜਿਆਂ ਦਾ, ਗਰਮ ਕੱਪੜਿਆਂ ਦੇ ਸਟੋਰ ਦਾ ਉਦਘਾਟਨ ਕੀਤਾ ਜੀ, ਜਿਸ ਵਿੱਚ ਸਾਡੇ ਕੋਲ ਅਹ, ਜਿਹੜੇ ਸ਼ਹਿਰ ਦੇ ਪਤਵੰਤੇ ਲੋਕ ਨੇ, ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਨੇ, ਉਹ ਅਨਯੂਜ਼ਡ ਤੇ ਯੂਜ਼ਡ ਕੱਪੜੇ ਜਿਹੜੇ ਚੰਗੀ ਪੋਜੀਸ਼ਨ 'ਚ ਨੇ, ਉਹ ਸਹਾਰਾ ਕਲੱਬ ਨੂੰ ਡੋਨੇਟ ਡੋਨੇਟ ਕਰਕੇ ਜਾਂਦੇ ਨੇ ਤੇ ਸਹਾਰਾ ਕਲੱਬ ਉਹਨਾਂ ਨੂੰ ਅਹ, ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ, ਪ੍ਰੈਸ ਕਰਕੇ ਤੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ ਤੇ ਉਹ ਲੋਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਜਿਹੜੇ ਉਹ ਕੱਪੜੇ ਲੈ ਜਾ ਕੇ ਆਪਣਾ ਵਕਤ ਕੱਢਦੇ ਨੇ। ਸੋ ਮੇਰੀ ਸਾਰਿਆਂ ਨੂੰ, ਬਟਾਲੇ ਵਾਲਿਆਂ ਨੂੰ ਅਪੀਲ ਹੈ ਕਿ ਜਿਹਦੇ ਘਰ ਵੀ ਕੋਈ ਅ, ਵਰਤੋਂ ਦਾ ਸਮਾਨ ਨਹੀਂ ਵਰਤੋਂ ਜਾ ਰਿਹਾ, ਉਹ ਸਹਾਰਾ ਕਲੱਬ ਦੇ ਦਫ਼ਤਰ 'ਚ ਸੰਪਰਕ ਕਰਕੇ ਪਹੁੰਚਾਉਣ, ਤਾਂ ਜੋ ਲੋਕ ਜਿਹੜੇ ਨੇ ਉਹਨਾਂ ਨਾਲ ਆਪਣਾ ਚੰਗਾ ਗੁਜ਼ਾਰਾ ਕਰ ਸਕਣ। ਸੋ ਮੇਰੀ ਫਿਰ ਇੱਕ ਵਾਰੀ ਅਪੀਲ ਹੈ, ਬੇਨਤੀ ਹੈ ਸਾਰੇ ਬਟਾਲਾ ਦੇ ਚੰਗੇ ਸੂਝਵਾਨ ਲੋਕਾਂ ਨੂੰ ਕਿ ਜਿਹੜੇ ਅ, ਖਾਸ ਕਰਕੇ ਸਿਆਲ ਵਾਲੇ ਕੱਪੜੇ ਜਾਂ ਹੋਰ ਵੀ ਕੋਈ ਜਿਹੜੇ ਨਹੀਂ ਵਰਤੋਂ 'ਚ ਸਮਾਨ ਘਰ 'ਚ ਆਉਂਦਾ, ਉਹ ਸਹਾਰਾ ਕਲੱਬ ਦੇ ਦਫ਼ਤਰ ਸੰਪਰਕ ਕਰਕੇ ਤੇ ਪਹੁੰਚਾਉਣ, ਤਾਂ ਜੋ ਜਿਹੜੇ ਵਿਚਾਰੇ ਜ਼ਰੂਰਤਮੰਦ ਲੋਕ ਨੇ ਉਹ ਉਹ ਸਮਾਨ ਨੂੰ ਵਰਤੋਂ 'ਚ ਲਿਆ ਸਕਣ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ।